ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਰ ਸੰਧੂ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਣੇ ਕੋਲੇ ਨਵੀਂ ਵੈਰਾਈਟੀ ਆਈ ਹੈ ਜਿਹੜੀ ਕੱਪੜੇ ਦੀ ਹਨਾ, ਕਿਉਂਕਿ ਸਰਦੀਆਂ ਚੱਲ ਰਹੀਆਂ ਨੇ ਹਨਾ, ਗਰਮ ਕੱਪੜਾ ਵਿੱਚ ਹੀ ਪਾਰਟੀ ਵੇਅਰ ਸੂਟ ਹਨਾ, ਜਿਹੜੇ ਵੀ ਆਪਣੇ ਆਏ ਨੇ, ਆਪਾਂ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਦੇ ਹਾਂ। ਨਾਲ ਰੇਟ ਵੀ ਦੱਸਾਂਗੇ, ਨਾਲ ਸੂਟ ਵੀ ਦਿਖਾਵਾਂਗੇ ਵੀ ਕਿੰਨੇ ਰੇਂਜ ਤੋਂ ਸਾਡੇ ਕੋਲੇ ਸ਼ੁਰੂ ਹੋ ਕੇ ਸੂਟ ਹੁੰਦੇ ਆ। ਜਿਹੜੇ ਅਸੀਂ ਸੂਟ ਵਰਕ ਕਰਵਾਉਣੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ, ਸਾਡੀ ਕਢਾਈ ਦੀ ਫਿਨਿਸ਼ਿੰਗ ਵੀ ਦਿਖਾਵਾਂਗੇ। ਬਾਕੀ ਬਹੁਤ ਭੈਣਾਂ ਕਮੈਂਟ ਕਰਨ ਕਰਕੇ ਪੁੱਛਦੀਆਂ ਨੇ ਜੀ ਵੀ ਤੁਸੀਂ ਐਡਰੈਸ ਦੱਸੋ, ਐਡਰੈਸ ਦੱਸੋ। ਮੈਂ ਤੁਹਾਨੂੰ ਦੱਸ ਰਹੀ ਹਾਂ ਜੀ, ਸਾਡਾ ਬਾਦਸ਼ਾਹਪੁਰ ਪਿੰਡ ਹੈ ਜੀ, ਧੂਰੀ ਤੇ ਸ਼ੇਰਪੁਰ ਦੇ ਵਿੱਚ ਪੈ ਜਾਂਦਾ। ਇੱਧਰਲੀ ਸਾਈਡੋਂ ਆਉਂਗੇ ਤਾਂ ਸ਼ੇਰਪੁਰ ਆਏਗਾ, ਇੱਧਰਲੀ ਸਾਈਡੋਂ ਆਉਂਗੇ ਤਾਂ ਸ਼ ਧੂਰੀ ਆਏਗਾ। ਧੂਰੀ ਤੇ ਸ਼ੇਰਪੁਰ ਦੇ ਵਿੱਚ ਜੀ ਆਪਣਾ ਪਿੰਡ ਪੈ ਜਾਂਦਾ, ਬਾਦਸ਼ਾਹਪੁਰ ਪਿੰਡ ਹੈ, ਵੱਡੀ ਘਨੌਰੀ ਕਲਾਂ ਦੇ ਨਾਲ, ਤੇ ਇੱਧਰ ਰਣੀਕੇ ਪਿੰਡ ਰਹਿ ਜਾਂਦਾ, ਇੱਧਰ ਘਨੌਰੀ ਰਹਿ ਜਾਂਦੀ, ਉਹਦੇ ਵਿਚਾਲੇ ਬਿਲਕੁਲ ਪਿੰਡ ਹੈ, ਬਾਦਸ਼ਾਹਪੁਰ ਪਿੰਡ ਹੈ ਜੀ। ਜਿਹਨੇ ਆ ਕੇ ਲੈਣਾ, ਸਾਡੀ ਸ਼ਾਪ ਤੋਂ ਆ ਕੇ ਕੱਪੜਾ ਖਰੀਦ ਸਕਦਾ। ਪਹਿਲਾਂ ਇੱਕ ਵਾਰੀ ਮੈਸੇਜ ਕਰ ਲਿਓ। ਸਾਡੀ ਇੰਸਟਾਗ੍ਰਾਮ I D ਹੈਗੀ ਹੈ, ਕੌਰ ਸੰਧੂ ਬਲੌਗ ਦੇ ਨਾਮ ਤੋਂ ਸਾਡੀ ਇੰਸਟਾਗ੍ਰਾਮ I D ਹੈ। ਉਹਦੇ ਤੇ ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਹੋ, ਮੈਸੇਜ ਵੀ ਕਰ ਮੈਸੇਜ ਵੀ ਕਰ ਸਕਦੇ ਹੋ। ਅਸੀਂ ਇਹ ਕਹਿੰਦੇ ਵੀ ਕਈ ਵਾਰੀ ਅਸੀਂ ਬਾਹਰ ਹੁੰਦੇ ਹਾਂ, ਜਿੱਦਾਂ ਹੁਣ ਵਿਆਹਾਂ ਦਾ ਸੀਜ਼ਨ ਚੱਲਦਾ ਹੈ ਨਾ, ਸਾਰਿਆਂ ਨੂੰ ਪਤਾ ਹੀ ਹੈ, ਆਪਣਾ ਸੈਲੂਨ ਵੀ ਹੈਗਾ, ਤੇ ਅਸੀਂ ਪ੍ਰੀ ਵੈਡਿੰਗ ਮੇਕਅਪ ਕਰਨ ਵੀ ਨਾਲ ਚਲੇ ਜਾਂਦੇ, ਪ੍ਰੀ ਵੈਡਿੰਗ ਸ਼ੂਟ ਤੇ ਚਲੇ ਜਾਂਦੇ ਹਾਂ ਹਨਾ ਮੇਕਅਪਾਂ ਦੇ ਲਈ। ਤੇ ਬਾਕੀ ਅਸੀਂ ਮੇਕਅਪ ਵੈਸੇ ਵੀ ਮੈਰਿਜਾਂ ਵਗੈਰਾ ਤੇ ਵੀ ਚਲੇ ਜਾਂਦੇ ਹਾਂ ਬਾਹਰ, ਜਦੋਂ ਕਾਫੀ ਮੇਕਅਪ ਹੁੰਦੇ ਆ ਇਕੱਠੇ, ਤਾਂ ਅਸੀਂ ਅਗਲੇ ਦੇ ਘਰੇ ਵੀ ਜਾ ਕੇ ਕਰੇ ਆਉਣੇ ਆ। ਤੇ ਉਹਦੇ ਕਰਕੇ ਤੁਸੀਂ ਸਾਨੂੰ ਮੈਸੇਜ ਕਰਕੇ, ਇੰਸਟਾ ਤੇ ਮੈਸੇਜ ਕਰਕੇ ਪੁੱਛ ਲਿਓ ਜ਼ਰੂਰ ਵੀ ਤੁਸੀਂ ਜਦੋਂ ਤੁਸੀਂ ਸਾਨੂੰ ਮਿਲਣਾ ਹੋਊਗਾ, ਆਉਣਾ ਹੋਊਗਾ ਸ਼ੋਪ ਤੋਂ। ਸਾਨੂੰ ਇਹ ਹੈ ਜੀ ਵੀ ਚੱਕਰ ਨਾ ਲੱਗੇ ਫਾਲਤੂ, ਅਗਲੇ ਦਾ ਗੇੜਾ ਨਾ ਲੱਗੇ, ਅਗਲਾ ਆ ਕੇ ਮੁੜੇ ਨਾ। ਹੁਣ ਆਪਾਂ ਤੁਹਾਡੇ ਨਾਲ ਸੂਟ ਸ਼ੁਰੂ ਕਰਾਂ। ਲਓ ਜੀ, ਸਾਡੀ ਸਟਾਰਟਿੰਗ ਰੇਂਜ, ਪਹਿਲੀ ਵਾਰੀ ਆਪਾਂ ਨੇ ਵੀਡੀਓ 'ਚ ਬੋਲਿਆ ਸੀਗਾ ਕਿ ਸਾਡੇ ਕੋਲੇ ਤਿੰਨ ਸਾਡਾ ਤਿੰਨ ਸਾਢੇ ਤਿੰਨ ਸੌ ਤੋਂ ਸੂਟ ਸ਼ੁਰੂ ਹੁੰਦਾ, ਸੌਲ ਸੂਟ। ਉਸ ਵਾਰੀ ਆਪਾਂ ਨੇ ਵੀਡੀਓ 'ਚ ਦਿਖਾਇਆ ਨਹੀਂ ਤੇ ਅੱਜ ਆਪਾਂ ਦਿਖਾ ਰਹੇ ਹਾਂ, ਕਿਉਂਕਿ ਉਸ ਤੋਂ ਪਹਿਲਾਂ ਅਸੀਂ ਦਿਖਾਇਆ ਹੋਇਆ। ਦੇਖੋ, ਇਹ ਵਾਲੇ ਸੂਟ ਨੇ, ਇਹਨਾਂ ਦੇ ਵਿੱਚ ਹੀ ਜਿਹੜੇ ਹੈਗੇ ਸੌਲ ਹੁੰਦੇ ਆ, ਮੋਟੇ ਸੂਟ ਆ। ਆ ਦੇਖੋ, ਸਾਰੇ ਲਾਈਟ ਡਾਰਕ ਕਲਰ ਸਾਰੇ ਹੁੰਦੇ ਆ। ਆ ਦੇਖੋ, ਇਹਦੇ ਨਾਲ ਦੇ ਤੁਹਾਨੂੰ ਬਹੁਤ ਮਿਲ ਜਾਣਗੇ। ਇੱਕ ਆਪਾਂ ਨੇ ਥੋੜੇ ਜਿਹੇ ਦਿਖਾਇਆ ਆਈਡੀਆ ਦੇਣ ਦੇ ਮਾਰਿਆਂ ਨੇ। ਇਹ ਤਿੰਨ ਸਾਢੇ ਤਿੰਨ ਸੌ ਦੀ ਰੇਂਜ 'ਚ ਹੈਗੇ ਨੇ, ਗਰਮ ਸੌਲ ਸੂਟ, ਨਾਲ ਹੀ ਸੌਲ ਨੇ, ਵਧੀਆ ਫੁੱਲ ਸਾਈਜ਼ ਦੇ ਜਿਹੜੇ ਹੈਗੇ, ਇਹਨਾਂ ਦੇ ਨਾਲ ਸੌਲ ਨੇਗੇ। ਉਸ ਤੋਂ ਬਾਅਦ ਆਪਣੇ ਕੋਲੇ ਗਰਮ ਸੂਟ ਆ ਜਾਂਦੇ ਨੇ ਜੀ। ਦੇਖੋ, ਇਹ ਵਾਲੇ ਇਹ ਵਾਲੇ ਜਿਹੜੇ ਹੈਗੇ ਆ, ਦੇਖੋ, ਆਹ ਬਲੂ ਕਲਰ ਆ ਗਿਆ, ਬਲੈਕ ਆ ਗਿਆ। ਇਹ ਆਲ ਓਵਰ ਸੂਟ ਤੁਹਾਨੂੰ ਸਾਡੇ ਕੋਲੋਂ ਗਰਮ ਵੀ ਮਿਲ ਜਾਣਗੇ। ਸਾਢੇ ਤਿੰਨ ਸੌ ਦੇ ਵਿੱਚ ਸ਼ੁਰੂ ਹੋ ਕੇ ਸੂਟ ਜਿੱਥੇ ਤੱਕ ਮਰਜ਼ੀ ਤੁਸੀਂ ਖਰੀਦ ਸਕਦੇ ਹੋ। ਗਰਮ ਸੂਟਾਂ ਦੀ ਰੇਂਜ ਆ। ਦੇਖੋ, ਫਿੱਕੇ ਗੂੜੇ ਸਾਰੇ ਰੰਗ ਹੁੰਦੇ ਆ ਆਪਣੇ ਕੋਲੇ, ਲਾਈਟ ਵੀ ਲੈ ਸਕਦੇ ਹੋ, ਡਾਰਕ ਵੀ। ਇਹ ਬਗੈਰ ਸੋਲਾਂ ਤੋਂ ਨੇ। ਇਹ ਸਾਢੇ ਕੁ ਤਿੰਨ ਸੌ ਦੀ ਰੇਂਜ ਤੋਂ ਸ਼ੁਰੂ ਹੋ ਜਾਂਦੇ ਨੇ, ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ ਦੀ ਰੇਂਜ ਤੱਕ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ ਸਾਡੇ ਕੋਲੇ। ਇੱਕ ਆਪਣੇ ਕੋਲੇ ਕੋਰੀਅਨ ਵੈਲਵਟ ਹੁੰਦੀ ਹੈ ਹਨਾ, ਆਪਾਂ ਤੁਹਾਨੂੰ ਬਹੁਤ ਵਾਰੀ, ਸੌਰੀ, ਕੋਰੀਅਨ ਵੈਲਵਟ ਸਸਤੀ ਹੁੰਦੀ ਹੈ ਜੀ, ਇਹ ਹੈਗੀ ਏਸ਼ੀਅਨ ਵੈਲਵਟ।
ਇਹ ਦੇਖੋ, ਇੱਕ ਏਸ਼ੀਅਨ ਵੈਲਬਟਨ ਹੁੰਦੀ ਹੈ, ਇੱਕ ਕੋਰੀਅਨ ਵੈਲਬਟਨ ਹੁੰਦੀ ਹੈ। ਕੋਰੀਅਨ ਵੈਲਬਟਨ ਜਿਹੜਾ ਸਾਢੇ ਕੁ ਤਿੰਨ ਸੌ ਦਾ ਸੂਟ ਹੁੰਦਾ, ਤੇ ਜਿਹੜਾ ਏਸ਼ੀਅਨ ਵੈਲਵਟ ਹੈ, ਦੇਖੋ ਇਹ ਕੋਟਰੇਜ ਵੈਲਵਟ ਵੀ ਕਹਿੰਦੇ ਆ ਇਹਨੂੰ, ਕੋਟਰੇਜ ਵੈਲਵਟ। ਦੇਖੋ ਜਿਹੜਾ ਡਿਜ਼ਾਈਨ ਦਿਖ ਰਿਹਾ, ਬਹੁਤ ਸੋਹਣੇ ਡਿਜ਼ਾਈਨ ਨੇ ਇਹ। ਸਾਡੇ ਕੋਲੋਂ ਤੁਹਾਨੂੰ ਪੰਜ ਸੌ ਦਾ, ਚਾਰ ਸੌ ਦਾ, ਸਾਢੇ ਚਾਰ ਸੌ ਦਾ ਸੂਟ ਮਿਲ ਜੂਗਾ, ਕਿਉਂਕਿ ਇੱਕ ਕੋਟਰੇਜ ਵੈਲਵਟ ਆਉਂਦੀ ਹੈ, ਏਸ਼ੀਅਨ ਵੈਲਵਟ ਆਉਂਦੀ ਹੈ, ਇੱਕ ਕੋਰੀਅਨ ਵੈਲਵਟਨ ਆਉਂਦੀ ਹੈ। ਕੋਰੀਅਨ ਵੈਲਵਟਨ ਦਾ ਸਾਢੇ ਤਿੰਨ ਸੌ ਦਾ ਸੂਟ ਹੈ ਜੀ। ਇੱਕ ਆਪਣੇ ਕੋਲੇ ਵਿਆਹਾਂ ਸ਼ਾਦੀਆਂ ਵਾਸਤੇ ਵਾਲੇ ਫੁਲਕਾਰੀਆਂ ਹੁੰਦੀਆਂ ਨੇ ਜੀ, ਇਹ ਬਾਗ ਫੁਲਕਾਰੀ ਹੈ ਆਪਣੇ ਕੋਲੋਂ ਹੈ ਵੀ। ਦੇਖੋ ਉੱਪਰ ਸ਼ੀਸ਼ੇ ਲੱਗੇ ਹੋਏ ਆ, ਗੋਟਾ ਲੱਗਿਆ ਹੋਇਆ, ਬਾਗ ਫੁਲਕਾਰੀ ਹੈ ਇਹ, ਪੂਰਾ ਜਿਹੜਾ ਹੈਗਾ ਭਾਰੀ ਬਾਗ ਫੁਲਕਾਰੀ ਹੈਗੀ ਹੈ। ਇਹਦੇ 'ਚ ਤੁਹਾਨੂੰ ਸਾਡੇ ਕੋਲੋਂ ਬਾਗ ਫੁਲਕਾਰੀ ਤਿੰਨ ਸੌ ਤੋਂ ਸ਼ੁਰੂ ਹੋ ਕੇ ਗਿਆਰਾਂ ਬਾਰਾਂ ਸੌ ਤੱਕ ਤੁਸੀਂ ਜਿੰਨੀ ਮਰਜ਼ੀ ਖਰੀਦ ਸਕਦੇ ਹੋ। ਇਹ ਜਿਹੜੀ ਪੂਰੀ ਭਾਰੀ ਬਾਗ ਫੁਲਕਾਰੀ ਹੈ, ਇਹ ਹਜ਼ਾਰ ਗਿਆਰਾਂ ਸੌ ਦੀ ਰੇਂਜ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਆਉਂਦੀਆਂ ਨੇ। ਇੱਕ ਆਪਣੇ ਕੋਲੇ ਹੁੰਦੇ ਨੇ ਜੀ ਗਰਮ ਸੂਟ ਚੈੱਕ ਵਾਲੇ। ਇਹ ਦੇਖੋ, ਇਹਦੇ ਨਾਲ ਦਾ ਸੂਟ ਤੁਹਾਨੂੰ ਸਾਡੇ ਕੋਲ ਦੋ ਸੌ ਦਾ ਵੀ ਮਿਲ ਜੂਗਾ ਜੀ, ਢਾਈ ਸੌ ਦਾ ਵੀ ਮਿਲ ਜੂ। ਇਹ ਦੋਨੇ ਕੁਆਲਿਟੀਆਂ ਦੇ ਹੁੰਦੇ ਨੇ। ਪਹਿਲਾਂ ਜਿਹੜਾ ਸਰਦੀ ਦੇ ਵਿੱਚ ਤਿੰਨ ਸੌ ਦਾ ਪੂਰੀ, ਪਹਿਲਾਂ ਸਟਾਰਟਿੰਗ ਤੇ ਤਿੰਨ ਸੌ ਦਾ ਸੇਲ ਹੁੰਦਾ ਸੀਗਾ, ਉਹ ਢਾਈ ਸੌ ਦਾ ਦੇਵਾਂਗੇ। ਜਿਹੜਾ ਢਾਈ ਸੌ ਦਾ ਸੇਲ ਹੁੰਦਾ ਸੀਗਾ, ਉਹ ਦੇਵਾਂਗੇ ਦੋ ਸੌ ਦਾ। ਇਹ ਆਪਣੇ ਕੋਲੇ ਕਿਉਂਕਿ ਆਪਾਂ ਦੁਕਾਨਦਾਰੀ ਹੈ ਜੀ, ਦੋ ਦੋ ਰੇਂਜਾਂ ਦੇ ਕੱਪੜੇ, ਦੋ ਦੋ ਤਿੰਨ ਤਿੰਨ ਰੇਂਜਾਂ ਦੇ ਕੱਪੜੇ ਹੁੰਦੇ ਆ ਆਪਣੇ ਕੋਲੇ। ਤੁਸੀਂ ਜਿਹੜੇ ਮਰਜ਼ੀ ਸਾਡੇ ਕੋਲੋਂ ਖਰੀਦ ਸਕਦੇ ਹੋ। ਇਹ ਆਪਣੇ ਕੋਲੇ ਹੁੰਦੇ ਆ ਜੀ ਸੌਲ। ਸੌਲ ਆਪਣੇ ਕੋਲੇ ਸਸਤਾ ਮਹਿੰਗਾ ਸਾਰੇ ਸੌਲ ਮਿਲ ਜਾਣਗੇ। ਇਹ ਦੇਖੋ, ਇਹ ਜਿਹੜਾ ਹੈਗਾ ਪੂਰਾ ਪੂਰਾ ਵਰਕ ਹੋਇਆ ਹੋਇਆ, ਦੇਖੋ ਪੂਰਾ ਵਰਕ ਹੋਇਆ ਹੋਇਆ। ਇਹ ਜਿਵੇਂ ਵਿਆਹਾਂ 'ਚ ਵੀ ਹਨਾ ਕੁੜੀਆਂ ਜਾਗੋ ਵਗੈਰਾ ਤੇ ਸਾਈਡ ਤੇ ਲੈਂਦੀਆਂ ਨੇ, ਮੁੰਡੇ ਵੀ ਲੈਂਦੇ ਆ ਇਹ ਸੌਲ। ਤੇ ਇੱਕ ਆਪਣੇ ਕੋਲੇ ਇਹ ਵਾਲੇ ਸੌਲ ਆਏ ਨੇ ਜੀ, ਦੇਖੋ ਇਹਨਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ। ਇਹ ਵਧੀਆ 'ਚ ਹੈ ਕੱਪੜਾ, ਇਹਦੇ 'ਚ ਸਸਤਾ ਵੀ ਮਿਲ ਜਾਂਦਾ ਦੋ ਸੌ ਤੋਂ ਸ਼ੁਰੂ ਹੋ ਕੇ ਦੋ ਦੋ ਸੌ ਦੇ, ਡੇਢ ਸੌ ਦਾ ਸਟਾਲ, ਦੋ ਸੌ, ਤਿੰਨ ਸੌ, ਜਿਹੜੀ ਮਰਜ਼ੀ ਜਿੱਦਾਂ ਮਰਜ਼ੀ। ਦੇਖੋ ਸਾਰੇ ਜਿਹੜੇ ਹੈਗੇ ਊੜਾ ਆੜਾ ਸਾਰਾ ਕੁਛ, ਸਾਰੇ ਅੱਖਰ ਲਿਖੇ ਹੋਏ ਆ ਇਹਦੇ ਉੱਤੇ। ਪੰਜਾਬੀ ਸਾਡੀ ਮਾਂ ਬੋਲੀ ਪੰਜਾਬੀ, ਰੰਗਲਾ ਪੰਜਾਬ। ਇਹ ਵਾਲੇ ਇਹ ਵੀ ਜਾਗੋ ਵਗੈਰਾ ਤੇ ਮੁੰਡੇ ਵੀ ਲੈਂਦੇ ਆ ਤੇ ਇਹ ਕੁੜੀਆਂ ਵੀ ਲੈਂਦੀਆਂ। ਸਾਰੇ ਤਰ੍ਹਾਂ ਹੀ ਇਹ ਸੌਲ ਜਿਹੜਾ ਹੈਗਾ ਵਿਕਦਾ ਆ। ਇੱਕ ਆਪਣੇ ਕੋਲੇ ਆਏ ਨੇ ਜੀ ਓਰੀਜਨਲ ਕਟਰਾਈ ਦੇ ਸੂਟ, ਕੋਟਰੇਜ ਦੇ ਸੂਟ ਆਏ ਨੇ। ਇਹ ਆਪਣੇ ਕੋਲੇ ਪਿਛਲੇ ਵਾਰੀ ਵੀ ਆਏ ਤੇ ਇਹਨਾਂ ਦੀ ਬਹੁਤ ਜ਼ਿਆਦਾ ਮੰਗ ਹੈ। ਇਹ ਆਪਣੇ ਕੋਲੇ ਇੰਨੇ ਕੁ ਜ਼ਿਆਦਾ ਸੇਲ ਹੋਏ ਆ। ਦੇਖੋ ਸਲਵਾਰਾਂ ਸਾਰਿਆਂ 'ਚ ਅਲੱਗ-ਅਲੱਗ ਨੇ। ਇਹਦੇ ਵਿੱਚ ਜਿੱਦਾਂ ਆ ਗਈ ਇਹ ਜਿਹੜੀ ਹੈਗੀ ਗ੍ਰੇ ਸਲਵਾਰ ਹੈ, ਡਾਰਕ ਗ੍ਰੇ ਹੈ, ਕਾਰਬਨ ਕਲਰ ਜਿਹਾ ਇਹ ਕਾਰਬਨ ਕਲਰ ਕਹਿ ਦਿੰਦੇ ਆ, ਡਾਰਕ ਗ੍ਰੇ। ਇਹਦੇ ਵਿੱਚ ਹੈਗੀ ਜੀ ਬਲੈਕ ਸਲਵਾਰ। ਸ਼ਰਟਾਂ ਜਿਹੜੀਆਂ ਹੈਗੀਆਂ ਇੱਕੋ ਜਿਹੀਆਂ ਨੇ, ਇਹਦੇ ਵਿੱਚ ਬਲੈਕ ਵੀ ਬਣਿਆ ਹੋਇਆ ਤੇ ਕਾਰਬਨ ਕਲਰ ਵੀ ਹੈ। ਇਹ ਇਹਦੇ ਨਾਲ ਕਈ ਵਾਰੀ ਕਿਸੇ ਦੀ ਚੋਇਸ ਹੁੰਦੀ ਹੈ ਵੀ ਇਦਾਂ ਦੀ ਸਲਵਾਰ ਲੈਣੀ ਹੈ। ਇੱਕ ਹੈਗਾ ਇਹ ਕੋਟਰੇ ਦਾ, ਪੂਰੇ ਸੋਹਣੇ ਜਿਹੜੇ ਹੈਗੇ ਇਹਨਾਂ ਦੇ ਪ੍ਰਿੰਟ ਬਣੇ ਹੋਏ ਆ। ਇਹਦੇ ਨਾਲ ਦੀ ਸਲਵਾਰ ਹੈ, ਕੋਈ ਲਾਈਟ ਕਲਰ ਵੀ ਹਨਾ ਮੇਰੀਆਂ ਭੈਣਾਂ ਮੰਗਦੀਆਂ। ਤੇ ਆ ਦੇਖੋ, ਇਹਦੇ ਨਾਲ ਦੇ ਆਪਾਂ ਪਹਿਲਾਂ ਵੀ ਬਹੁਤ ਜ਼ਿਆਦਾ ਸੇਲ ਕਰ ਚੁੱਕੇ ਹਾਂ। ਇਹ ਕੋਟਰੇਜ ਦੇ ਸੂਟ ਨੇ, ਤੁਹਾਨੂੰ ਸਾਡੇ ਕੋਲੋਂ ਪਲੇਨ ਸਲਵਾਰ ਨਾਲ ਵੀ ਮਿਲ ਜੂਗਾ, ਆਲ ਓਵਰ ਵੀ ਮਿਲ ਜੂ, ਮੈਚਿੰਗ ਵੀ ਮਿਲ ਜੂ, ਜਿਹੜਾ ਮਰਜ਼ੀ ਲੈ ਸਕਦੇ ਹੋ। ਪੂਰੀ ਵਧੀਆ ਕੁਆਲਿਟੀ ਦੀ ਕੈਮਰਿਕ ਹੈ, ਸੌਰੀ ਕਟਰਾਈ ਹੈ। ਦੇਖੋ ਜ਼ੂਮ ਕਰਕੇ ਦਿਖਾਉਂਗੀ ਮੈਂ, ਬਹੁਤ ਸੋਹਣੀ ਕਟਰਾਈ ਹੈਗੀ। ਆ ਦੇਖੋ ਨੇੜੇ, ਬਹੁਤ ਸੋਹਣੀ ਕਟਰਾਈ ਹੈ। ਇਹ ਸੂਟ ਤੁਹਾਨੂੰ ਸਾਡੇ ਕੋਲੋਂ ਨੌ ਸੌ ਦੀ ਰੇਂਜ ਦੇ ਵਿੱਚ ਸ਼ੁਰੂ ਹੋ ਜਾਂਦੇ ਨੇ ਸਾਡੇ ਕੋਲੇ, ਨੌ ਸੌ, ਹਜ਼ਾਰ, ਗਿਆਰਾਂ ਸੌ, ਜਿਹੜਾ ਮਰਜ਼ੀ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਕਿਉਂਕਿ ਸ਼ਹਿਰਾਂ ਦੇ ਵਿੱਚ ਅਸੀਂ ਬਿਲਕੁਲ ਸੱਚ ਬੋਲਾਂਗੇ ਜੀ, ਸ਼ਹਿਰਾਂ ਦੇ ਵਿੱਚ ਇਹ ਸੂਟ ਪੰਦਰਾਂ, ਸਤਾਰਾਂ, ਸਤਾਰਾਂ ਸੌ ਦੇ, ਦੋ ਦੋ ਹਜ਼ਾਰ ਦੇ ਵੀ ਸੇਲ ਹੋ ਰਹੇ ਨੇ। ਆਪਣੀ ਸ਼ੌਪ ਤੇ ਜਿਹੜਾ ਸਾਰਿਆਂ ਨਾਲੋਂ ਕਦੇ ਵੀ ਤੁਸੀਂ ਦੇਖ ਲਿਓ, ਆਪਣਾ ਰੇਟ ਸਾਰਿਆਂ ਨਾਲੋਂ ਘਟਾ ਕੇ ਹੀ ਹੁੰਦਾ, ਨੀਚੇ ਵਾਲਾ ਰੇਟ ਹੁੰਦਾ ਆਪਾਂ, ਕਿਉਂਕਿ ਅਸੀਂ ਜ਼ਿਆਦਾ ਉਹ ਨਹੀਂ ਕਰਦੇ ਜੀ ਵੀ, ਕਿਉਂਕਿ ਆਪਣਾ ਸਿਲਾਈ ਦਾ ਕੰਮ ਹੈ। ਆਪਣੇ ਕੋਲੇ ਗਾਹਕ ਜਿਹੜਾ ਹੁੰਦਾ ਆਪਣਾ ਹੀ ਗਾਹਕ ਹੈ, ਟਾਈਮ ਤੋਂ ਲੱਗਿਆ ਹੋਇਆ। ਇੱਕ ਅਸੀਂ ਇਹ ਵਾਲੇ ਸੂਟ ਦਿਖਾਉਣ ਲੱਗੇ ਆ ਜੀ ਤੁਹਾਨੂੰ, ਇਹ ਸਾਡੇ ਆਪਣੇ ਵਰਕ ਕਰਵਾਏ ਹੋਏ ਆ, ਜਿਹੜਾ ਪੂਰਾ ਪਿਓਰ ਫੁੱਲ ਵੈਲਬਟਨ ਦਾ ਸੂਟ ਹੈ, ਐਨ ਵਧੀਆ ਕੁਆਲਿਟੀ, ਸਿਰੇ ਦੀ ਕੁਆਲਿਟੀ ਲੱਗੀ ਹੋਈ ਹੈ। ਪੂਰਾ ਜਿਹੜਾ ਹੈਗਾ ਬਾਗ ਵਾਲਾ ਸੂਟ ਹੈ। ਇੱਥੇ ਮੈਂ ਫੋਟੋ ਵੀ ਲਾ ਦੂੰਗੀ ਇਹਦੇ ਨਾਲ ਤੁਹਾਨੂੰ ਖੋਲ ਕੇ, ਕਿਉਂਕਿ ਇਹ ਹੁਣ ਅਸੀਂ ਪੈਕ ਕਰਵਾਇਆ, ਬਾਹਰ ਭੇਜਣੇ ਆ ਇਹ ਵਾਲੇ ਸੂਟ, ਇਹ ਅਸੀਂ ਬਾਹਰ ਭੇਜਣੇ, ਪੈਕਿੰਗ ਹੋ ਕੇ ਆਇਆ। ਇਹ ਇਹਦਾ ਹੈਗਾ ਢਾਈ ਮੀਟਰ ਦਾ ਸੌਲ। ਇਹ ਜਿਹੜਾ ਹੈਗਾ ਨੇਵੀ ਬਲੂ ਕਲਰ ਦਾ ਸੂਟ ਹੈ ਜੀ। ਇਹਦੇ ਉੱਤੇ ਸਾਰਾ ਜਾਲ ਵਰਕ, ਕਮੀਜ਼ ਤੇ ਵੀ, ਬਾਹਾਂ ਤੇ ਵੀ, ਤੇ ਪੌਂਚਾ ਵਰਕ ਵੀ ਹੈ, ਸਲਵਾਰ ਦੀਆਂ ਮੂਹਰੀਆਂ ਤੇ ਵਰਕ ਵੀ ਹੈ। ਆ ਦੇਖੋ with hand work, thread work ਨਾਲ ਹੈਂਡ ਵਰਕ। ਇਹ ਵਾਲੇ ਬਹੁਤ ਸੋਹਣੇ ਸੂਟ ਨੇ, ਇਹ ਅਸੀਂ ਆਪ ਵਰਕ ਕਰਵਾਉਣੇ ਆ ਜੀ, ਇਹ ਸਾਡੇ ਆਪ ਹੀ ਵਰਕ ਕਰਵਾਏ ਹੋਏ ਆ। ਜਿਹੜੇ ਮੈਂ ਹੋਰ ਵਰਕ ਕਰਵਾਏ ਆ ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਆ ਦੇਖੋ, ਆ ਮੇਰੀ ਭੈਣ ਨੇ ਇੱਕ ਨੇ ਕਟਾਮ ਕਰਵਾਏ ਸੀਗੇ, ਬਿਲਕੁਲ ਜੋਰਜੱਟ ਤੇ ਬਿਲਕੁਲ ਸਿੰਪਲ ਕਟਾਮ। ਇਹ ਪੁੱਠਾ ਪਾਸਾ ਆ ਗਿਆ ਚਾਕਾਂ ਦਾ। ਆ ਦੇਖੋ ਚਾਕ ਤੇ ਘੇਰਾ, ਇਹਦੀਆਂ ਹੈਗੀਆਂ ਬਾਹਾਂ, ਪਾਕਿਸਤਾਨੀ ਬਾਹਾਂ ਨੇ ਮੂਹਰੇ ਮੂਹਰੇ। ਉਹਨਾਂ ਨੇ ਕੱਲਾ ਸਿੰਪਲ ਕਟਾਮ ਕਰਾਇਆ। ਇੱਕ ਆਪਣੇ ਆਪਾਂ ਕਿਉਂਕਿ ਆਪਾਂ ਵਰਕ ਕਰਵਾਉਂਦੇ ਰਹਿੰਦੇ ਆ ਹਨਾ, ਸਾਰਿਆਂ ਦੇ ਕਰਵਾ ਕੇ ਵੀ ਦਿੰਨੇ ਆ ਅਸੀਂ, ਕਰਵਾ ਕੇ ਜਿਹੜੇ ਆ ਉਹਨਾਂ ਦੇ ਦੁਪੱਟਾ ਸੀਗਾ, ਇਹ ਦੁਪੱਟਾ ਦੇ ਕੇ ਗਏ ਸੀਗੇ। ਇਹਦੇ ਨਾਲ ਮੈਂ ਪੈਰਟ ਕਲਰ ਦਾ ਸੂਟ ਲੈ ਕੇ ਜਿੱਦਾਂ ਦੀ ਲੇਸ ਲੱਗੀ ਹੋਈ ਸੀ ਹਨਾ, ਦੁਪੱਟਾ ਉਹਨਾਂ ਨੂੰ ਨਾਲ ਦੇਤਾ ਸੀਗਾ ਕਾਰੀਗਰਾਂ ਨੂੰ। ਆਹ ਦੇਖੋ ਦਿਖਾਉਣੀ ਆ। ਇਹ ਦੇਖੋ, ਇਹ ਜਿਹੜਾ ਹੈਗਾ ਪਿਓਰ ਪਸ਼ਮੀਨੇ ਦਾ ਸੂਟ ਹੈ। ਦੇਖੋ ਨੀਚੇ ਕਢਾਈ ਕਰਕੇ ਘੇਰੇ ਤੇ ਕਲੀਆਂ ਵਾਂਗ ਉੱਪਰ ਪਾਏ, ਨਾਲੇ ਸਲਵਾਰ ਦੇ ਉੱਤੇ ਵਰਕ ਹੋਇਆ। ਦੇਖੋ ਕਿੰਨਾ ਸੋਹਣਾ ਫਲਾਵਰ ਹੈ, ਨਾਲੇ ਉਹਨਾਂ ਨੇ ਸਲਵਾਰ ਤੇ ਪੌਂਚਿਆਂ ਤੇ ਵਰਕ ਆਊਗਾ, ਨਾਲੇ ਬਾਹਾਂ ਤੇ ਆਊਗਾ। ਆ ਦੇਖੋ ਇੱਧਰ ਵਿੱਚ ਵੀ ਹੈਗਾ ਵਰਕ, ਆ ਦੇਖੋ ਇਹ ਪਸ਼ਮੀਨੇ ਦੇ ਸੂਟ ਨੇ। ਇਹ ਪਲੇਨ ਸੂਟ ਆਪਾਂ ਨੇ ਆਪਣੇ ਕੋਲੋਂ ਹੀ ਕੱਪੜਾ ਲੈ ਕੇ ਜਿਹੜਾ ਹੈਗਾ ਵਰਕ ਕਰਵਾ ਕੇ ਦਿੱਤਾ। ਦੇਖੋ ਦੁਪੱਟੇ ਦੇ ਨਾਲ ਕਿੰਨਾ ਸੋਹਣਾ ਲੱਗਦਾ ਹੈ, ਬਹੁਤ ਸੋਹਣਾ ਲੱਗੇਗਾ ਇਹ ਵਾਲੇ ਦੁਪੱਟੇ ਦੇ ਨਾਲ ਸੂਟ, ਬਹੁਤ ਜ਼ਿਆਦਾ ਸੋਹਣਾ ਲੱਗੇਗਾ। ਤੇ ਇਹ ਵਾਲਾ ਆਪਣੇ ਕੋਲੇ ਹੁੰਦਾ ਜੀ ਪਲੇਨ ਪਸ਼ਮੀਨਾ। ਆ ਦੇਖੋ ਕੁਆਲਿਟੀ ਚੈੱਕ ਕਰੋ, ਪੂਰੀ ਵਧੀਆ ਕੁਆਲਿਟੀ ਹੈ, ਇਹ ਤੇ ਕੋਈ ਬੁਰ ਵਗੈਰਾ ਦੀ ਸ਼ਿਕਾਇਤ ਨਹੀਂ ਹੈਗੀ, ਪੂਰੀ ਵਧੀਆ ਪਲੇਨ ਕੁਆਲਿਟੀ। ਇਹ ਅਸੀਂ ਕਢਾਈ ਕਰਕੇ ਵੀ ਦੇ ਦਿੰਦੇ ਹਾਂ, ਜੇ ਕਿਸੇ ਨੇ ਕਢਾਈ ਕਰਵਾਉਣਾ ਚਾਹੁੰਦਾ, ਅਗਲਾ ਆਪਦੀ ਚੋਇਸ ਦੀ ਕਢਾਈ ਕਰਾਉਣਾ ਚਾਹੁੰਦਾ, ਉਹ ਵੀ ਸਾਨੂੰ ਫੋਟੋ ਦੇ ਕੇ ਕਰਵਾ ਸਕਦਾ। ਆ ਦੇਖੋ ਇਹ ਪਲੇਨ ਮੈਂ ਲਿਆਂਦਾ ਕਰੇਬ ਦਾ ਘੱਗਰਾ ਬਣਾਉਣ ਵਾਸਤੇ। ਇਹ ਕਰੇਬ ਦਾ ਦਸ ਮੀਟਰ ਕੱਪੜਾ ਹੈ, ਆਪਾਂ ਇਹ ਤੋਂ ਘੱਗਰਾ ਬਣਾਉਣਾ ਆ, ਨਾਲ ਕਮੀਜ਼ ਤਿਆਰ ਕਰਨਾ। ਦੋ ਕੁ ਮੀਟਰ 'ਚ ਕਮੀਜ਼ ਬਣ ਜਾਣਾ, ਬਾਕੀ ਜਿਹੜਾ ਢਾਈ 'ਚ ਬਾਕੀ ਆਪਾਂ ਘੱਗਰਾ ਤਿਆਰ ਕਰ ਦਾਂਗੇ। ਦਸ ਗਿਆਰਾਂ ਮੀਟਰ ਕੱਪੜਾ ਹੈਗਾ ਸ਼ਾਇਦ, ਮੈਂ ਦੇਖਿਆ ਤਾਂ ਨਹੀਂ। ਇੱਕ ਆਪਣੇ ਕੋਲੇ ਹੁੰਦੇ ਨੇ ਜੀ ਇਹ ਵਾਲੇ ਮਸਲੀਨ ਦੇ ਸੂਟ, ਸਿਮਰ ਮਸਲੀਨ ਦੇ, ਸਿਮਰ ਮਸਲੀਨ ਦੇ, ਮਸਲੀਨ ਦੀਆਂ ਜਿਹੜੀਆਂ ਹੈਗੀਆਂ ਸਲਵਾਰਾਂ ਨੇ। ਆ ਦੇਖੋ ਇੱਕ ਸੂਟ ਮੈਂ ਤੁਹਾਨੂੰ ਖੋਲ ਕੇ ਕੁਆਲਿਟੀ ਕੁਆਲਿਟੀ ਚੈੱਕ ਕਰਵਾਵਾਂਗੀ, ਕਿਉਂਕਿ ਲਿਫਾਫਿਆਂ ਦੇ ਵਿੱਚ ਨਹੀਂ ਪਤਾ ਲੱਗਦਾ। ਦੇਖੋ ਸਿਮਰ ਦੇ ਸੂਟ ਨੇ, ਰੀਜਨਲ ਸਿਮਰ ਦੇ। ਦੇਖੋ ਜ਼ੂਮ ਕਰਕੇ ਦਿਖਾਵਾਂਗੀ ਮੈਂ, ਰੀਜਨਲ ਜਿਹੜੇ ਹੈਗੇ ਸਿਮਰ ਦੇ ਸੂਟ ਹੈਗੇ ਆ ਇਹ, ਨਾਲ ਮਸਲੀਨ ਦੀ ਵਧੀਆ ਵਾਲੀ ਸਲਵਾਰ ਲੱਗੀ ਹੋਈ ਹੈ, ਪੂਰੀ ਵਧੀਆ ਸਲਵਾਰ ਲੱਗੀ ਹੋਈ ਹੈ ਜੀ। ਇਹ ਦੇਖੋ ਇਹਦੇ ਕਲਰ ਚੈੱਕ ਕਰੋ, ਜਿੱਦਾਂ ਕਿ ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਇਹਦੇ 'ਚ ਗ੍ਰੇ ਕਲਰ ਦੀ ਸਲਵਾਰ ਹੈ, ਇਹ ਦੇਖੋ ਇਹਦੇ ਕਲਰ ਦਾ ਫਰਕ ਹੈ ਥੋੜਾ ਜਿਹਾ, ਇਹ ਲਾਈਟ ਗ੍ਰੇ ਆ ਗਿਆ, ਇਹ ਡਾਰਕ ਗ੍ਰੇ ਗ੍ਰੇ ਆ ਗਿਆ। ਇਹਦੇ ਵਿੱਚ ਦੇਖੋ ਕਾਫੀ ਜਿਹੇ ਕਲਰ ਦੀ ਸਲਵਾਰ ਹੈਗੀ ਹੈ। ਇੱਕ ਆਪਣੇ ਕੋਲੇ ਹੈਗਾ ਜੀ ਇਹ ਵਾਲੇ ਸੂਟ ਆਏ ਨੇ ਪਾਰਟੀ ਵੇਅਰ, ਆਪਾਂ ਇੱਕ ਸੂਟ ਹੀ ਦਿਖਾਵਾਂਗੇ, ਮੈਨੂੰ ਥੋੜੀ ਜਲਦੀ ਹੈ, ਮੈਂ ਜਾਣਾ ਆ ਕਿਤੇ। ਤੇ ਇਹ ਦੇਖੋ ਔਰਗੰਜਾ ਦਾ ਸੂਟ ਹੈਗਾ, ਇੱਦਾਂ ਵਰਕ ਹੋਇਆ ਹੋਇਆ, ਸਾਈਡ ਤੇ ਜਿਹੜਾ ਹੈਗਾ ਕਲੀਆਂ ਵਾਲਾ ਵਰਕ, ਟੋਟਲੀ ਹੈਂਡ ਵਰਕ। ਆਹ ਦੇਖੋ ਹੈਂਡ ਵਰਕ ਹੋਇਆ ਹੋਇਆ। ਆਹ ਇਹਦਾ ਹੈਗਾ ਜੀ ਦੁਪੱਟਾ, ਆਹ ਦੇਖੋ ਦੁਪੱਟੇ ਤੇ ਵੀ ਵਰਕ ਹੈਗਾ ਆ ਸਾਰਾ, ਲੇਸ ਲੱਗੀ ਹੋਈ ਹੈ, ਸਮੋਸਾ ਲੈਸ। ਇਹ ਹੈਗੀ ਇਹਦੀ ਸਲਵਾਰ, ਸਲਵਾਰ ਦੇ ਪੌਂਚਿਆਂ ਤੇ ਵਰਕ। ਇਹ ਕਲਰ ਦਾ ਬਹੁਤ ਜ਼ਿਆਦਾ ਟ੍ਰੈਂਡ ਹੈਗਾ ਆ। ਇਹ ਜਿਹੇ ਸੂਟ ਵੀ ਤੁਸੀਂ ਸਾਡੇ ਤੋਂ ਖਰੀਦ ਸਕਦੇ ਹੋ, ਦੋ ਕੁ ਹਜ਼ਾਰ ਦੀ ਰੇਂਜ ਤੋਂ ਸ਼ੁਰੂ ਹੋ ਜਾਂਦੇ ਆ ਇਹ ਵਾਲੇ ਸੂਟ, ਉੱਪਰ ਤੱਕ ਜਿਹੜੇ ਤੁਸੀਂ ਕੱਪੜੇ ਸਾਡੇ ਕੋਲੋਂ ਲੈਣਾ ਚਾਹੁੰਦੇ ਹੋ। ਪਾਰਟੀ ਵੇਅਰ ਸੂਟ ਹਜ਼ਾਰ ਕੁ ਰੁਪਏ ਤੋਂ ਸ਼ੁਰੂ ਹੁੰਦੇ ਆ ਆਪਣੀ ਸ਼ਾਪ ਤੇ, ਤੁਸੀਂ ਆ ਕੇ ਸਾਡੇ ਕੋਲੋਂ ਇਹੋ ਜਿਹੇ ਸੂਟ ਖਰੀਦ ਸਕਦੇ ਹੋ, ਲੈ ਸਕਦੇ ਹੋ।
ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ, ਉਹ ਸਾਡੀ ਇੰਸਟਾਗ੍ਰਾਮ ਆਈਡੀ ਹੈ, ਉੱਤੇ ਵੀ ਤੁਸੀਂ ਸਾਨੂੰ ਮੈਸੇਜ ਵਗੈਰਾ ਕਰ ਸਕਦੇ ਹੋ। ਚਲੋ ਜੀ, ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀਆਂ ਹੁੰਦੀਆਂ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।